ਖਬਰਦਾਰ ਜੇ ਮੇਰੀ ਮਾਂ ਨੂੰ ਅੱਗੇ ਤੋਂ ਮਾੜਾ ਬੋਲਿਆ।
ਆ ਗਈ ਆ ਬੁੱਢੀਆ, ਹੌਸਲਾ ਕਰ ਲਾ, ਸਬਰ ਤੇ ਕਿਤੇ ਹੈ ਹੀ ਨਹੀਂ ਨਾ ਇਹਦੇ ਕੋ।
ਪ੍ਰਭ, ਘੁੱਟ ਦੇ ਪੁੱਤ ਸਿਰ।
ਆ ਗਈ ਆ, ਆ ਗਈ ਆ, ਗੱਲ ਸੁਣ ਹੀ ਲੈਨੀ, ਇਹਨੇ ਰੌਲਾ ਪਾਈ ਜਾਣਾ ਪਾਈ ਜਾਣਾ।
ਤੇ ਪ੍ਰਭ ਨੂੰ ਪਤਾ ਹੈ ਮੇਰੀ ਦਵਾਈ ਮੁੱਕੀ ਆ।
ਤੇਰੀ ਮਾਂ ਤੇ ਖੇਖਣ ਕਰਦੀ ਆ, ਸਾਰਾ ਦਿਨ ਮੰਜੇ ਤੇ ਪਈ ਰਹਿੰਦੀ ਆ।
ਪੇਕੇ ਜਾਣ ਦਾ ਤੈਨੂੰ ਪਤਾ ਤੇ ਮਾਂ ਨੂੰ ਦਵਾਈ ਦੇਣੀ ਉਹ ਨਹੀਂ ਪਤਾ ਤੈਨੂੰ?
ਕੋਈ ਨੀ ਪੁੱਤ, ਵਾਧੇ ਘਾਟੇ ਤੇ ਘਰਾਂ 'ਚ ਹੁੰਦੇ ਹੀ ਰਹਿੰਦੇ ਨੇ। ਪੁੱਤ, ਕੋਈ ਨੀ, ਗੁੱਸਾ ਨਹੀਂ ਕਰੀਦਾ।
ਮੰਮੀ, ਤੁਹਾਨੂੰ ਨੀ ਪਤਾ, ਬਹੁਤ ਸਿਰ ਤੇ ਚੜੇ ਆ। ਮੰਮੀ, ਮੈਨੂੰ ਕਹਿੰਦਾ ਵਾ ਮਾਂ ਦੀ ਸੇਵਾ ਕਰ, ਉਹ ਤੇ ਖੇਖਣ ਕਰਦੀ ਆ।
ਪ੍ਰਭ, ਮੇਰਾ ਸਿਰ ਦੁਖਦਾ, ਘੁੱਟ ਦੇ ਆਣ ਕੇ।
ਆ ਗਈ ਆ ਬੁੱਢੀਆ, ਹੌਸਲਾ ਕਰ ਲਾ, ਸਬਰ ਤੇ ਕਿਤੇ ਹੈ ਹੀ ਨਹੀਂ ਨਾ ਇਹਦੇ ਕੋ। ਇੱਕ ਤੇ ਮਾਈ ਨੇ ਬੜੀ ਮੇਰੀ ਜਾਨ ਦੁਖੀ ਕੀਤੀ, ਨਾ ਇਹਨੇ ਮਰਨਾ ਤੇ ਨਾ ਇਹਨੇ ਗਲੋਂ ਲੱਥਣਾ ਕਿਤੇ। ਇਹ ਕਿਤੇ ਮਰ ਜੇ ਤੇ ਮੇਰਾ ਵੀ ਸਾਹ ਸੌਖਾ ਹੋਵੇ, ਮੈਂ ਵੀ ਕਿਤੇ ਅੰਦਰ ਬਾਹਰ ਜੋਗੀ ਜਾਣ ਜੋਗੀ ਹੋ ਜਾਂ ਕਿਤੇ।
ਪ੍ਰਭ, ਘੁੱਟ ਦੇ ਪੁੱਤ ਸਿਰ।
ਆ ਗਈ ਆ, ਆ ਗਈ ਆ, ਗੱਲ ਸੁਣ ਹੀ ਲੈਨੀ, ਇਹਨੇ ਰੌਲਾ ਪਾਈ ਜਾਣਾ ਪਾਈ ਜਾਣਾ। ਕੀ ਆ ਮਾਤਾ, ਕਿਉਂ ਦੁਖੀ ਕੀਤਾ ਵਾ? ਮੰਜੇ ਤੇ ਪਈ ਵੀ ਨੀ ਟਿਕਦੀ ਤੂੰ ਕਿਤੇ।
ਪੁੱਤ, ਮੇਰਾ ਸਿਰ ਬੜਾ ਦੁਖਦਾ ਸੀ, ਤਾਂ ਆਵਾਜ਼ਾਂ ਮਾਰਦੀ ਸੀ, ਘੁੱਟ ਦੇ ਥੋੜਾ।
ਸਿਰ ਦੁਖਦਾ ਤੇ ਦਵਾਈ ਖਾ ਲਾ, ਆਵਾਜ਼ਾਂ ਕਾਹਦੀ ਗੱਲੋਂ ਮਾਰੀ ਜਾਨੀ ਆ?
ਪੁੱਤ, ਦਵਾਈਆਂ ਅੱਗੇ ਬੜੀਆਂ ਖਾਣ ਡਈ, ਕਾਹਲੀ ਬੜੀ ਪੈਣ ਡਈ, ਮੈਂ ਚੱਲ ਤੂੰ ਮੇਰਾ ਸਿਰ ਹੀ ਘੁੱਟ ਦੇਂਗੀ।
ਮਾਤਾ, ਦਵਾਈ ਖਾਣੀ ਆ ਤੇ ਖਾ ਲਾ, ਪਰ ਮੇਰਾ ਸਿਰ ਘੁੱਟਣ ਦਾ ਟਾਈਮ ਹੈ ਨਹੀਂ ਆ। ਤੂੰ ਤੇ ਮੰਜੇ ਤੇ ਪਈ ਆ ਤੇ ਮੇਰਾ ਸਾਰਾ ਕੰਮ ਕਰਨ ਵਾਲਾ ਪਿਆ ਵਾ।
ਮੈਂ ਤੇ ਇਹ ਕਿਹੜੀ ਸੌਖੀ ਮੰਜੇ ਤੇ ਪਈ ਆ? ਮੈਂ ਠੀਕ ਨਹੀਂ ਸਰੀਰ ਮੇਰਾ ਤੇ ਤਾਂ ਹੀ ਮੰਜੇ ਤੇ ਪਈ ਆ। ਮੇਰਾ ਵੀ ਜੀ ਕਰਦਾ ਤੇਰੇ ਨਾਲ ਕੰਮ ਕਰਾਉਣ ਨੂੰ। ਧੀਏ, ਮੇਰਾ ਵੀ ਜੀ ਕਰਦਾ ਮੈਂ ਵੀ ਠੀਕ ਹੋਵਾਂ ਤੇ ਮੈਂ ਕਿਤੇ ਤੁਰਾਂ ਫਿਰਾਂ ਵਿਹੜੇ 'ਚ।
ਸਰਾਣੇ ਤੇਰੇ ਪਈ ਆ ਦਵਾਈ, ਜੇ ਖਾਣੀ ਆ ਤੇ ਖਾ ਲਾ। ਗੁਰਦੁਆਰੇ ਸੇਵਾ ਚੱਲਣ ਦੀ, ਮੈਂ ਉੱਥੇ ਚੱਲੀ ਆ। ਚੰਗਾ, ਤੇਰੇ ਚੱਕਰਾਂ 'ਚ ਮੈਂ ਵੀ ਲੇਟ ਹੋ ਗਈ ਆ।
ਰੱਬਾ, ਕੀ ਹੋ ਗਿਆ ਮੇਰੀ ਨੂੰਹ ਨੂੰ? ਮੇਰਾ ਸਿਰ ਤੇ ਘੁੱਟਿਆ ਨੀ ਗਿਆ, ਗੁਰਦੁਆਰੇ ਕਹਿੰਦੀ ਮੈਂ ਸੇਵਾ ਕਰਨ ਚੱਲੀ ਆ। ਰੱਬਾ, ਭਲਾ ਕਰੀਂ ਇਹਦਾ।
ਬੈਠੀ ਮਾਤਾ?
ਹਾਂ ਪੁੱਤ, ਬੈਠੀ।
ਦਵਾਈ ਖਾ ਲਈ ਕਿ ਨਹੀਂ?
ਦਵਾਈ ਪੁੱਤ ਮੇਰੀ ਕੱਲ ਦੀ ਮੁੱਕ ਗਈ ਆ।
ਗਲਤੀ ਮੁੱਕ ਗਈ ਆ? ਮਾਤਾ, ਦੱਸਿਆ ਨੀ ਤੁਸੀਂ, ਮੈਂ ਦਵਾਈ ਲੈ ਆਉਂਦਾ।
ਤੇ ਪ੍ਰਭ ਨੂੰ ਪਤਾ ਹੈ ਮੇਰੀ ਦਵਾਈ ਮੁੱਕੀ ਆ, ਉਹਨੂੰ ਚੇਤਾ ਭੁੱਲ ਗਿਆ ਹੋਣਾ ਦੱਸਣ ਦਾ।
ਕੋਈ ਗੱਲ ਨਹੀਂ ਮਾਤਾ, ਮੈਂ ਹੁਣੇ ਜਾਣਾ ਤੇ ਦਵਾਈ ਤੇਰੀ ਲੈ ਆਉਣਾ ਵਾ। ਦਵਾਈ ਦਾ ਨਾ ਨਾਗਾ ਪਾਇਆ ਕਰ, ਡਾਕਟਰ ਨੇ ਕਿਹਾ ਦਵਾਈ ਖਾਏਂਗੀ ਫੇਰ ਹੀ ਠੀਕ ਹੋਣਾ ਤੂੰ।
ਦਵਾਈ ਲੈਣ ਜਾਵਾਂਗਾ ਤੇ ਪੁੱਤ ਦੋ ਨਾਰੀਅਲ ਲੈ ਆਈ, ਘਬਰਾਹਟ ਬੜੀ ਹੁੰਦੀ ਦਵਾਈ ਖਾਨੀ ਆ ਤੇ ਕਾਹਲੀ ਪੈਂਦੀ ਮੈਨੂੰ।
ਕੋਈ ਗੱਲ ਨਹੀਂ ਮਾਤਾ, ਮੈਂ ਨਾਰੀਅਲ ਵੀ ਨਾਲ ਹੀ ਲੈ ਆਉਂਗਾ। ਬਾਕੀ ਇਹ ਵੀ ਜਦੋਂ ਖਤਮ ਹੋਏ ਉਦੋਂ ਹੀ ਦੱਸ ਦਿਆ ਕਰੋ, ਮੈਂ ਲੈ ਆਇਆ ਕਰਾਂ। ਐਵੇਂ ਲੰਮਾ ਟਾਈਮ ਨਾ ਪਾਇਆ ਕਰੋ। ਡਾਕਟਰ ਨੇ ਕਿਹਾ ਵੀ ਦੋ ਤਿੰਨ ਮਹੀਨੇ ਲਗਾਤਾਰ ਦਵਾਈ ਖਾਏਂਗੀ ਫੇਰ ਹੀ ਤੂੰ ਮੰਜੇ ਤੋਂ ਉੱਠਣਾ ਵਾ। ਕੋਈ ਨਾ ਮੰਮੀ, ਮੈਂ ਚੱਲਿਆ ਵਾਂ, ਹੁਣੇ ਦਵਾਈ ਲੈ ਕੇ ਆਉਣਾ। ਤੇ ਬਾਕੀ ਇਹ ਆ ਕਿ ਤੂੰ ਟਾਈਮ ਨਾਲ ਦਵਾਈ ਖਾ ਲਿਆ ਕਰ, ਠੀਕ ਆ? ਦੇ ਦਿੰਦੀ ਆ ਨਾ ਪ੍ਰਭ ਤੇ ਟਾਈਮ ਨਾਲ ਦਵਾਈ ਤੈਨੂੰ?
ਆਹ ਪੁੱਤ, ਦੇ ਦਿੰਦੀ ਆ।
ਚੱਲ ਠੀਕ ਆ ਮਾਤਾ, ਮੈਂ ਜਾਵਾਂ ਫਿਰ ਦਵਾਈ ਲੈ ਆਵਾਂ। ਹੈਂ ਪ੍ਰਭ, ਮੈਨੂੰ ਚਾਹ ਬਣਾ ਦੇ ਯਾਰ, ਮੈਂ ਨਾ ਬਸ ਚਾਹ ਪੀ ਕੇ ਤੇ ਮੰਮੀ ਦੀ ਦਵਾਈ ਲੈ ਆਵਾਂ, ਖਤਮ ਹੋਈ ਆ।
ਜੇ ਆਪਣੇ ਲਈ ਵੀ ਪੈਸੇ ਜੋੜ ਕੇ ਰੱਖ ਲੋ, ਕਿਉਂ ਉਹਦੇ ਉੱਤੇ ਸਾਰੇ ਫੂਕੀ ਜਾਂਦੇ ਜੇ?
ਯਾਰ, ਤੇਰੇ ਦਿਮਾਗ 'ਚ ਨੁਕਸ ਆ? ਮੇਰੀ ਮਾਂ ਆ ਤੇ ਮੈਂ ਉਹਨੂੰ ਦਵਾਈ ਨਾ ਲਿਆ ਕੇ ਦੇਵਾਂ?
ਤੇਰੀ ਮਾਂ ਤੇ ਖੇਖਣ ਕਰਦੀ ਆ, ਸਾਰਾ ਦਿਨ ਮੰਜੇ ਤੇ ਪਈ ਰਹਿੰਦੀ ਆ। ਕੰਮ ਤੋਂ ਡਰਦੀ ਉਹ ਮੰਜੇ ਤੇ ਪਈ ਰਹਿੰਦੀ ਆ। ਸਿਆਪਾ ਮੇਰੇ ਭਾ ਦਾ ਇੱਕ, ਤੂੰ ਉੱਤੇ ਪੈਸੇ ਲਾਈ ਜਾਂਦਾ ਵਾ।
ਤੇ ਮੈਂ ਕੀ ਕਰਾਂ?
ਸ਼ਰਮ ਕਰ ਲੈ ਕੁਝ, ਮੇਰੀ ਮਾਂ ਨੂੰ ਮਾੜਾ ਬੋਲਣ ਡਈ ਆ। ਮੇਰੀ ਭਲਮਾਨ ਸੀ, ਮੈਂ ਤੈਨੂੰ ਕੁਝ ਕਹਿੰਦਾ ਨਹੀਂ। ਉਹ ਤੇਰੇ ਪਿਓ ਡਾਕਟਰ ਦੀਆਂ ਰਿਪੋਰਟਾਂ ਗਲਤ ਨੇ? ਤੂੰ ਆਨੀ ਆ ਉਹ ਖੇਖਣ ਕਰਦੀ ਆ ਤੇ ਮੈਂ ਉਹ ਤੇ ਪੈਸੇ ਲਾਈ ਜਾਂਦਾ। ਖਬਰਦਾਰ ਜੇ ਮੇਰੀ ਮਾਂ ਨੂੰ ਅੱਗੇ ਤੋਂ ਮਾੜਾ ਬੋਲਿਆ। ਰੱਬ ਨਾ ਕਰੇ ਤੇਰੀ ਮਾਂ ਬਿਮਾਰ ਪੈ ਜੇ, ਉਹਨੂੰ ਵੀ ਆਖੇਂਗੀ ਖੇਖਣ ਕਰਦੀ ਆ। ਜਾਂ ਮੈਨੂੰ ਚਾਹ ਬਣਾ ਕੇ ਦੇ ਤੇ ਮੈਂ ਜਾ ਕੇ ਦਵਾਈ ਲਿਆਵਾਂ।
ਚਾਹ ਤਾਂ ਬਣਾ ਦਿੰਨੀ ਆ, ਪਰ ਮੈਂ ਕੱਲ ਨੂੰ ਪਿੰਡ ਜਾਣਾ ਜੇ।
ਕੋਈ ਗੱਲ ਨਹੀਂ, ਚੱਲ ਜੀ, ਪਰ ਸ਼ਾਮਾਂ ਨੂੰ ਵਾਪਸ ਆ ਜੀ, ਮੈਂ ਛੱਡ ਆਊਂ ਤੈਨੂੰ।
ਸ਼ਾਮਾਂ ਨੂੰ ਨਹੀਂ ਮੈਂ ਆਉਣਾ, ਮੈਂ ਤਿੰਨ ਚਾਰ ਦਿਨ ਰਹਿ ਕੇ ਆਉਣਾ ਵਾ। ਚੰਗਾ।
ਤਿੰਨ ਚਾਰ ਦਿਨ ਤੂੰ ਕਿੱਦਾਂ ਰਹਿ ਲੇਂਗੀ? ਘਰ ਦਾ ਕਿੱਦਾਂ ਚੱਲਣਾ, ਰੋਟੀ ਪਾਣੀ ਕਿਹਨੇ ਲਾਉਣਾ?
ਮਾਂ ਤੇਰੀ ਹੈਗੀ ਆ, ਪਖੰਡ ਹੀ ਕਰਦੀ ਆ, ਉਹਨੂੰ ਕੀ ਆ, ਆਪੇ ਪਕਾ ਲੇਗੀ ਤੇ।
ਜਾ ਪਹਿਲਾਂ ਚਾਹ ਬਣਾ ਕੇ ਦੇ, ਫਿਰ ਵੇਖਦੇ ਆ ਤੈਨੂੰ ਘੱਲਣਾ ਕਿ ਨਹੀਂ ਘੱਲਣਾ। ਐਵੇਂ ਸਿਰ ਚੜੀ ਜਾਨੀ ਆ, ਤੈਨੂੰ ਕੁਝ ਆਖੀਦਾ ਨਹੀਂ, ਤੂੰ ਰੌਲਾ ਪਾਈ ਜਾਣਾ। ਜਾ ਜਾ ਚਾਹ ਬਣਾ ਕੇ ਲਿਆ। ਹੋਰ ਮਾਤਾ, ਦਵਾਈ ਖਾ ਲਈ ਕਿ ਨਹੀਂ ਅਜੇ?
ਮੈਂ ਪ੍ਰਭ ਨੂੰ ਮਾਰੀ ਆਵਾਜ਼, ਉਹਨੇ ਮੇਰੀ ਸੁਣੀ ਨਹੀਂ ਆਵਾਜ਼।
ਕਰਦਾ ਇਹਦੇ ਨਾਲ ਗੱਲ, ਇਹ ਜ਼ਿਆਦਾ ਹੀ ਵਿਗੜੀ ਏ, ਕਰਨਾ ਪੈਣਾ ਸਿੱਧਿਆਂ ਇਹਨੂੰ।
ਪੁੱਤ ਐਵੇਂ ਨਾ ਉਹਦੇ ਨਾਲ ਲੜੀ, ਦਵਾਈ ਮੈਨੂੰ ਤੂੰ ਦੇ ਦੀ। ਕੋਈ ਨੀ, ਕੰਮ ਕਰਦੀ ਵਾਧਾ ਘਾਟਾ ਹੋ ਜਾਂਦਾ ਵਾ।
ਮਾਤਾ ਕੋਈ ਗੱਲ ਨਹੀਂ ਮਾਤਾ, ਇਹਨੂੰ ਪਤਾ ਵੀ ਆ ਵੀ ਮਾਂ ਬਿਮਾਰ ਆ ਤੇ ਦਵਾਈ ਟਾਈਮ ਨਾਲ ਦੇਣੀ ਹੈ, ਫਿਰ ਵੀ ਆਖੇ ਨਹੀਂ ਲੱਗਦੀ, ਕੋਈ ਜ਼ਿਆਦਾ ਹੀ ਸਿਰੇ ਚੜੀ ਹੈ। ਇਹਦੇ ਨਾਲ ਚੰਗੇ ਤਰੀਕੇ ਨਾਲ ਮੈਂ ਗੱਲ ਕਰਦਾ ਵਾਂ, ਫੇਰ ਹੀ ਇਹਨੇ ਰੋਖ ਆਉਣਾ ਵਾ। ਕਰਦਾ ਇਹਦੇ ਨਾਲ ਗੱਲ ਮੈਂ।
ਨਾ ਜਗਦੀਪ ਪੁੱਤ, ਲੜੀ ਨਾ ਉਹਦੇ ਨਾਲ ਹੁਣ ਤੂੰ।
ਪ੍ਰਭ, ਕਿੱਧਰ ਦੀ ਤਿਆਰੀ ਕਰ ਲਈ ਹੈ?
ਹਾਂਜੀ। ਮੈਂ ਆਪਣੇ ਪੇਕੇ ਚੱਲੀ ਆ।
ਪੇਕੇ ਜਾਣ ਦਾ ਤੈਨੂੰ ਪਤਾ ਤੇ ਮਾਂ ਨੂੰ ਦਵਾਈ ਦੇਣੀ ਉਹ ਨਹੀਂ ਪਤਾ ਤੈਨੂੰ? ਤੇਰੇ ਖਾਨੇ 'ਚ ਕਿਉਂ ਨਹੀਂ ਪੈਂਦੀ ਵੀ ਮਾਂ ਨੂੰ ਦਵਾਈ ਟਾਈਮ ਨਾਲ ਦੇਣੀ ਜ਼ਰੂਰੀ ਹੈ?
ਹੁਣ ਮੈਂ ਸਾਰਾ ਕੁਝ ਦੇ ਆਈ ਆ, ਰੋਟੀ ਵੀ ਦੇ ਆਈ, ਪਾਣੀ ਵੀ ਦੇ ਆਈ, ਦਵਾਈ ਉਹਦੇ ਸਿਰਹਾਣੇ ਰੱਖ ਆਈ ਆ। ਉਹ ਦਵਾਈ ਲੈ ਕੇ ਨਹੀਂ ਖਾ ਸਕਦੇ ਤੇ ਹੱਥ ਟੁੱਟੇ ਆ।
ਤੂੰ ਕੁਛ ਜ਼ਿਆਦਾ ਬੋਲਦੀ ਆ। ਮੇਰੀ ਗੱਲ ਸੁਣਦਾ, ਤੂੰ ਮੇਰੀ ਮਾਂ ਦੀ ਸੇਵਾ ਨਹੀਂ ਕਰਦੀ।
ਮਾਂ ਤੇਰੀ ਕਰਦੀ ਆ ਖੇਖਣ, ਮੈਂ ਬਹੁਤ ਦੁਖੀ ਆ ਉਤੋਂ।
ਤੇਰੇ ਵੱਜਣ ਵਾਲੀਆਂ ਹੀ ਆ ਗੱਲ, ਹੋਰ ਕੋਈ ਨਹੀਂ ਆ। ਤੇਰੇ ਦਿਮਾਗ 'ਚ ਨੁਕਸ ਪੈ ਗਿਆ ਵਾ। ਉਹ ਵਿਚਾਰੀ ਮੰਜੇ ਤੇ ਪਈ ਆ, ਤੈਨੂੰ ਖੇਖਣ ਲੱਭਦੇ ਆ।
ਲਾ ਹਾਂ ਮੈਨੂੰ ਹੱਥ, ਤੂੰ ਭਲਾ ਕਿੱਦਾਂ ਹੱਥ ਲਾਉਣਾ? ਤੈਨੂੰ ਮੈਂ ਦੱਸਦੀ ਜਨਾਨੀ ਨੂੰ ਕਿੱਦਾਂ ਹੱਥ ਲਾਈਦਾ। ਚੱਲੀ ਆ ਨਾਲੇ ਮੈਂ ਪੇਕੇ।
ਜਾਂ ਪੇਕੇ ਤੈਨੂੰ ਮੈਂ ਦੱਸਦਾ ਜਰਾ ਤੂੰ ਕਿੱਦਾਂ ਪੇਕੇ ਜਾਂਦੀ ਆ, ਲੱਤਾਂ ਨਾ ਵੜ ਦੂੰ ਤੇਰੀਆਂ।
ਦਿੰਦਾ ਨਾ ਮਾਂ ਆਪਣੀ ਨੂੰ ਦਵਾਈ ਆਪੇ। ਮਾਂ ਤੇਰੀ ਕਰਦੀ ਆ ਪਖੰਡ, ਮੈਂ ਚੱਲੀ ਆ ਪੇਕੇ।
ਨਹੀਂ ਮੰਨਣੀ ਫਿਰ ਮੇਰੀ ਗੱਲ?
ਮੈਂ ਨਹੀਂ ਮੰਨਣੀ ਗੱਲ ਤੇਰੀ, ਤੂੰ ਕਰ ਮਾਂ ਦੀ ਸੇਵਾ, ਮੈਂ ਚੱਲੀ ਆ ਪੇਕੇ।
ਪੁੱਤ ਪ੍ਰਭ ਨੂੰ ਕੀ ਹੋਇਆ? ਪ੍ਰਭ ਕਿੱਥੇ ਚਲ ਗਈ ਆ?
ਮਾਤਾ ਐਵੇਂ ਪਖੰਡ ਕਰਦੀ ਆ। ਮੈਂ ਉਹਨੂੰ ਜਾ ਕੇ ਕਿਹਾ ਵੀ ਮੰਮੀ ਨੂੰ ਦਵਾਈ ਕਿਉਂ ਨਹੀਂ ਦਿੱਤੀ? ਅੱਗੋਂ ਆਂਦੀ ਇਹ ਜੀ ਤੇਰੀ ਮਾਂ ਤੇ ਖੇਖਣ ਕਰਦੀ ਆ, ਉਹਨੂੰ ਕਿਹਾ ਚੰਗੀ ਭਲੀ ਮੰਜੇ ਤੇ ਪਈ ਰਹਿੰਦੀ ਆ। ਐਵੇਂ ਮੇਰੇ ਨਾਲ ਔਖੀ ਹੋ ਕੇ ਤੇ ਆਂਦੀ ਵੀ ਮੈਂ ਪੇਕੇ ਜਾਣਾ ਵਾ, ਮੈਂ ਨਹੀਂ ਇੱਥੇ ਰਹਿਣਾ, ਆਪਣੀ ਮਾਂ ਨੂੰ ਆਪੇ ਸਾਂਭ। ਉਹਦੇ ਚੰਗੀ ਭਲੀ ਮੰਜੇ ਤੇ ਪਈ ਪਖੰਡ ਕਰਦੀ।
ਪੁੱਤ ਮੇਰਾ ਕਰਕੇ ਲੜਾਈ ਨਾ ਪਾ ਤੇ ਉਹਨੂੰ ਨਾਲ ਜਾ ਕੇ ਛੱਡ ਆ ਪੇਕੇ, ਲੋਕੀ ਕੀ ਆਖਣਗੇ?
ਮਾਤਾ ਪੇਕੇ ਤੇ ਮੈਂ ਉਹਨੂੰ ਛੱਡ ਆਵਾਂ ਤੇ ਉਹ ਘਰ ਦਾ ਕੰਮ ਕਿਹਨੇ ਕਰਨਾ ਵਾ? ਤੇਰੇ ਕੋਲੋਂ ਤੇ ਹੋਣਾ ਨਹੀਂ।
ਪੁੱਤ ਨੂੰ ਆਪ ਛੱਡ ਕੇ ਆ, ਏਦਾਂ ਚੰਗੇ ਨਹੀਂ ਲੱਗੀਦਾ।
ਤੇ ਮਾਤਾ ਕੰਮ ਕਿਹਨੇ ਕਰਨਾ?
ਕੋਈ ਨੀ, ਚਾਰ ਦਿਨ ਕੰਮ ਵਾਲੀ ਲਾ ਲਾਂਗੇ ਅਸੀਂ।
ਮਾਤਾ ਜਾਂਦੀ ਆ ਤੇ ਜਾਣ ਦੇ, ਕੋਈ ਗੱਲ ਨਹੀਂ, ਉਹ ਕਿਹੜਾ ਤੇਰੀ ਸੇਵਾ ਕਰਦੀ ਆ।
ਪੁੱਤ ਸੇਵਾ ਬਥੇਰੀ ਕਰਦੀ ਆ, ਫਿਰ ਚੰਗੇ ਨਹੀਂ ਲੱਗੀਦਾ, ਤੂੰ ਆਪ ਛੱਡ ਕੇ ਆ ਉਹਨੂੰ।
ਚੱਲ ਠੀਕ ਆ ਮਾਤਾ, ਛੱਡ ਆਉਣਾ।
ਆਵਰਾ ਵੀ ਚੱਲੀਏ।
ਨਹੀਂ, ਮੈਂ ਨਹੀਂ ਤੇਰੇ ਨਾਲ ਜਾਣਾ, ਮੈਂ ਪੇਕੇ ਜਾਣਾ ਵਾ।
ਉਹ ਪੇਕੇ ਹੀ ਛੱਡ ਆਉਣਾ, ਚੱਲ ਆ ਬਹਿ।
ਨਹੀਂ, ਮੈਂ ਤੇਰੇ ਨਾਲ ਨਹੀਂ ਜਾਣਾ, ਮੈਂ ਆਪੇ ਬੱਸੇ ਚੱਲ ਜਾਂਗੀ।
ਮੇਰੀ ਗੱਲ ਸੁਣ, ਅਖੀਰ ਵਾਰੀ ਪੁੱਛਣਾ ਈ ਓ, ਜਾਣਾ ਤੇ ਆ ਤੈਨੂੰ ਮੈਂ ਛੱਡ ਆਉਣਾ।
ਮੈਂ ਨਹੀਂ ਤੇਰੇ ਨਾਲ ਜਾਣਾ, ਮੈਂ ਆਪੇ ਬੱਸੇ ਚੱਲ ਜਾਂਗੀ।
ਬਹੁਤ ਵਿਗੜੀ ਆ ਤੂੰ।
ਮੈਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰਭ, ਕੀ ਹਾਲ ਪੁੱਤ?
ਠੀਕ ਠਾਕ, ਤੁਸੀਂ ਸੁਣਾਓ?
ਵਧੀਆ। ਤੂੰ ਦੱਸਿਆ ਨਹੀਂ ਆਉਣ ਲੱਗਿਆਂ ਤੇ।
ਚੱਲ ਮੰਮੀ ਅੰਦਰ ਆ ਜਾਓ, ਅੰਦਰ ਬਹਿ ਕੇ ਗੱਲ ਕਰਦੇ ਆ, ਗਰਮੀ ਬੜੀ ਬਾਹਰ ਤੇ।
ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਬਾਊ?
ਵਧੀਆ, ਹੋਰ ਭਾਈ ਠੀਕ ਨੇ?
ਹਾਂਜੀ, ਠੀਕ ਠਾਕ ਆ।
ਦੀਦੀ ਭਾਈ ਨਹੀਂ ਆਏ, ਤੁਸੀਂ ਇਕੱਲੇ ਆ ਗਏ ਜੀ?
ਉਹ ਨੀ ਮੇਰੇ ਨਾਲ ਆ ਕੇ ਬਹੁ ਖੁਸ਼।
ਆ ਲੈ ਪ੍ਰਭ, ਪਾਣੀ ਪੀ ਲੈ।
ਜਾ।
ਰੱਬ, ਹੋਰ ਕਿੱਦਾਂ, ਸੱਸ ਤੇਰੀ ਠੀਕ ਠਾਕ ਆ?
ਹਾਂਜੀ, ਠੀਕ ਠਾਕ ਆ।
ਹੂੰ, ਅੱਗੇ ਤੇ ਬਿਮਾਰ ਰਹਿੰਦੀ ਸੀ, ਹੁਣ ਕਿੱਦਾਂ?
ਮੰਮੀ ਚੰਗੀ ਭਲੀ ਆ, ਐਵੇਂ ਖੇਖਣ ਕਰਦੀ ਆ, ਕੰਮ ਤੋਂ ਡਰਦੀ ਮੰਜੇ ਤੇ ਪਈ ਰਹਿੰਦੀ ਆ।
ਰੱਬ, ਫਿਰ ਤੂੰ ਇੱਥੇ ਆ ਗਈ ਆ ਤੇ ਰੋਟੀ ਪਾਣੀ ਦਾ ਕਿੱਦਾਂ ਚੱਲੂਗਾ?
ਉਹਨੂੰ ਕੁਛ ਨੀ ਹੋਇਆ, ਆਪੇ ਰੋਟੀ ਪਾਣੀ ਬਣਾ ਲਊਗੀ ਤੇ ਫਿਰ ਕੀ ਹੋਇਆ ਜੇ ਮਾਂ ਗਈਆਂ ਤੇ।
ਜਗਦੀਪ ਨਹੀਂ ਆਇਆ ਪ੍ਰਭ?
ਮੰਮੀ ਉਹਦੀ ਗੱਲ ਤੂੰ ਨਾ ਕਰ, ਉਹ ਮਾਂ ਪਿੱਛੇ ਲੱਗ ਕੇ ਐਵੇਂ ਮੇਰੇ ਨਾਲ ਲੜਦਾ ਰਹਿੰਦਾ ਵਾ। ਹੁਣ ਨੀ ਮੰਮੀ ਮੈਂ ਜਾਣਾ, ਜੇ ਲੈਣ ਆਊਗਾ ਤੇ ਮੈਂ ਫੇਰ ਹੀ ਜਾਣਾ ਵਾ।
ਕੋਈ ਨੀ ਪੁੱਤ, ਵਾਧੇ ਘਾਟੇ ਤੇ ਘਰਾਂ 'ਚ ਹੁੰਦੇ ਹੀ ਰਹਿੰਦੇ ਨੇ ਪੁੱਤ, ਕੋਈ ਨੀ ਗੁੱਸਾ ਨਹੀਂ ਕਰੀਦਾ।
ਮੰਮੀ ਤੁਹਾਨੂੰ ਨੀ ਪਤਾ, ਬਹੁਤ ਸਿਰ ਤੇ ਚੜੇ ਆ। ਮੰਮੀ ਮੈਨੂੰ ਕਹਿੰਦਾ ਵਾ ਮਾਂ ਦੀ ਸੇਵਾ ਕਰ, ਉਹ ਤੇ ਖੇਖਣ ਕਰਦੀ ਆ ਤੇ ਮੈਂ ਘਰ ਦਾ ਕੰਮ ਨੀ ਕਰਨਾ ਹੁੰਦਾ। ਕਦੀ ਕਹਿੰਦੀ ਮੇਰਾ ਸਿਰ ਦੁਖਦਾ ਆਹ ਘੁੱਟ ਤੇ ਕਦੀ ਕਹਿੰਦੀ ਆਹ ਦੇ ਤੇ ਆਹ ਕਰ। ਮੰਜੇ ਤੋਂ ਆਪ ਹਿਲਦੀ ਨੀ ਆ ਤੇ ਮੈਨੂੰ ਆਵਾਜ਼ਾਂ ਮਾਰਦੀ ਰਹਿੰਦੀ ਚੌਵੀ ਘੰਟੇ।
ਭੈਣੇ ਤੂੰ ਕੀ ਕਹਿੰਦੀ ਆ, ਤੇਰਾ ਨਹੀਂ ਕਸੂਰ, ਤੇਰੀ ਸੱਸ ਦਾ ਕਸੂਰ ਸਾਰਾ।
ਤੇ ਹੋਰ ਉਹ ਤੇ ਖੇਖਣ ਕਰਦੀ ਆ, ਮੰਜੇ ਤੇ ਪਈ ਰਹਿੰਦੀ ਆ, ਚੰਗੀ ਭਲੀ ਤੇ ਹੈਗੀ ਆ। ਮੈਂ ਅੱਜ ਕਿਹਾ ਸੀ ਤੇਰੇ ਭਾਈ ਨੂੰ ਵੀ ਮੈਨੂੰ ਪਿੰਡ ਛੱਡ ਆ, ਤੇ ਪਿੰਡ ਨੀ ਜਾਣਾ, ਮੇਰੀ ਮਾਂ ਨੂੰ ਸਾਂਭ।
ਭੈਣੇ ਸਾਨੂੰ ਪਤਾ ਤੇਰੀ ਸੱਸ ਬਿਮਾਰ ਆ, ਜੇ ਤੂੰ ਨਹੀਂ ਉਹਨੂੰ ਸਾਂਭਣਾ ਤੇ ਕਿਹਨੇ ਸਾਂਭਣਾ ਵਾ?
ਵੀਰੇ ਉਹ ਐਵੇਂ ਖੇਖਣ ਕਰਦੀ ਆ, ਸਾਰਾ ਦਿਨ ਮੰਜੀ ਤੇ ਪਈ ਰਹਿੰਦੀ ਆ, ਉਹ ਕੋਈ ਬਿਮਾਰ ਨਹੀਂ ਹੈਗੀ।
ਠੀਕ ਆ ਭੈਣੇ, ਹੁਣ ਤੂੰ ਵੀ ਇੱਥੇ ਆਈ ਨਾ, ਹੁਣ ਤੂੰ ਵੀ ਚਾਰ ਪੰਜ ਦਿਨ ਮੰਜੇ ਤੋਂ ਨਹੀਂ ਉੱਠਣਾ। ਰੋਟੀ ਪਾਣੀ ਚਾਹ ਪਾਣੀ ਤੈਨੂੰ ਸਭ ਮੰਜੇ ਤੇ ਮਿਲੇਗਾ, ਤੂੰ ਬਸ ਮੰਜੇ ਤੇ ਲੰਮੇ ਪਈ ਰਹਿਣਾ ਵਾ। ਮੰਮੀ ਇਹਨੂੰ ਮੰਜੇ ਤੇ ਸਭ ਕੁਝ ਦੇਣਾ ਵਾ, ਇਹਦਾ ਪੈਰ ਭੁੰਜੇ ਨਹੀਂ ਲੱਗਣ ਦੇਣਾ ਹੁਣ।
ਵੀਰੇ ਆਹ ਕਿੱਦਾਂ ਦੀ ਗੱਲ ਹੋਈ? ਮੈਂ ਕਿਹੜਾ ਬਿਮਾਰ ਆ ਜਿਹੜੀ ਮੰਜੇ ਤੇ ਪੈ ਜਾ? ਮੈਂ ਇੰਨਾ ਚਿਰ ਕਿੱਦਾਂ ਮੰਜੇ ਤੇ ਲੰਮੇ, ਜੇ ਮੈਂ ਥੱਕੀ ਹੋਵਾਂਗੀ ਤੇ ਲੰਮੇ ਪਵਾਂਗੀ, ਮੈਂ ਇੰਨਾ ਚਿਰ ਕਿੱਦਾਂ ਟਾਈਮ ਕੱਢਾਂਗੀ ਮੰਜੇ ਤੇ?
ਬਸ ਭੈਣੇ ਤੈਨੂੰ ਮੈਂ ਇਹੋ ਸਮਝਾਉਣ ਡਿਆ ਸੀ ਕਿ ਬਿਨਾਂ ਕੰਮ ਤੋਂ ਮੰਜੀ ਤੇ ਪੈਣਾ ਲੰਮੇ ਕਿੰਨਾ ਔਖਾ ਵਾ। ਭੈਣੇ ਜੇ ਤੇਰੀ ਸੱਸ ਬਿਮਾਰ ਆ ਤਾਂ ਤਾਂ ਹੀ ਮੰਜੇ ਤੇ ਆ, ਨਹੀਂ ਤੇ ਕਿਹਦਾ ਜੀ ਕਰਦਾ ਲੰਮੇ ਪੈਣ ਨੂੰ।
ਵੀਰੇ ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ, ਹੁਣ ਮੈਂ ਕੀ ਕਰਾਂ?
ਧੀਏ ਕੋਈ ਗੱਲ ਨੀ, ਇਹ ਕੁਛ ਨੀ ਵਿਗੜਿਆ ਡੁੱਲੇ ਬੇਰਾਂ ਦਾ। ਧੀਏ ਕੋਈ ਗੱਲ ਨੀ, ਤੂੰ ਆਪਣੇ ਘਰ ਜਾ ਤੇ ਆਪਣੀ ਸੱਸ ਨੂੰ ਸਾਂਭ।
ਵੀਰੇ ਫਿਰ ਤੁਸੀਂ ਮੈਨੂੰ ਛੱਡ ਆਓ।
ਕੋਈ ਨੀ ਧੀਏ, ਤੂੰ ਚਾਹ ਪੀ ਲਾ ਤੇ ਫਿਰ ਤੈਨੂੰ ਛੱਡ ਆਉਨੇ ਆ। ਧੀਏ ਤੇਰਾ ਅਸਲੀ ਘਰ ਉਹੀ ਆ, ਇੱਥੇ ਤੂੰ ਪ੍ਰਾਹੁਣਿਆਂ ਵਾਂਗੂ ਆਇਆ ਕਰ ਚੰਗਾ। ਜਾ ਕੇ ਤੇ ਆਪਣਾ ਘਰ ਸਾਂਭ ਤੇ ਸੱਸ ਦੀ ਸੇਵਾ ਕਰ।
ਚਲੋ ਠੀਕ ਆ ਮੰਮੀ ਜੀ।